ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਉਸ ਸਥਾਨ ਤੇ ਜਿਹੜਾ ਕਿ ਅੰਮ੍ਰਿਤਸਰ, ਜੰਮੂ ਕਸ਼ਮੀਰ, ਹਿਮਾਚਲ ਅਤੇ ਚੰਡੀਗੜ੍ਹ ਨੂੰ ਜੋੜਨ ਵਾਲਾ ਰਸਤਾ ਹੈ। ਅੱਜ ਕੋਹਰਾ ਇੰਨਾ ਜ਼ਿਆਦਾ ਹੈ ਕਿ ਜ਼ੀਰੋ ਵਿਜ਼ੀਬਿਲਟੀ ਹੈ, ਸੀਤ ਲਹਿਰ ਵੱਧ ਗਈ ਹੈ। ਸੀਤ ਲਹਿਰ ਇੰਨੀ ਕੁ ਜ਼ਿਆਦਾ ਹੈ ਕਿ ਬਿਨਾਂ ਦਸਤਾਨਿਆਂ ਤੋਂ ਹੱਥ ਬਾਹਰ ਕੱਢਣਾ ਔਖਾ ਹੈ ਔਰ ਇਸ ਦੇ ਨਾਲ ਨਾਲ ਜਿਹੜੇ ਰਾਹਗੀਰ ਨੇ, ਜਿਨ੍ਹਾਂ ਨੇ ਵਾਹਨ ਚਲਾ ਕੇ ਇੱਕ ਸਥਾਨ ਤੋਂ ਦੂਸਰੇ ਸਥਾਨ ਤੇ ਜਾਣਾ ਹੈ, ਉਹਨਾਂ ਨੂੰ ਵੀ ਜੋ ਹੈ ਵਾਹਨ ਚਲਾਉਣ ਦੇ ਵਿੱਚ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਗਰ ਸਾਡੇ ਦਰਸ਼ਕਾਂ ਚੋਂ ਕਿਸੇ ਨੇ ਇੱਕ ਸਥਾਨ ਤੋਂ ਦੂਸਰੇ ਸਥਾਨ ਜਾਣਾ ਹੈ, ਯਾਨੀ ਕਿ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਣਾ ਹੈ, ਤਾਂ ਸਾਡੇ ਵੱਲੋਂ ਇਹ ਸਲਾਹ ਹੈ ਕਿ ਉਹਨਾਂ ਦੇ ਨਾਲ ਅਗਰ ਬਜ਼ੁਰਗ ਜਾਂ ਬੱਚੇ ਨੇ ਤਾਂ ਬਿਨਾਂ ਗਰਮ ਕੱਪੜੇ ਜਾਂ ਬਿਨਾਂ ਗਰਮ ਪਾਣੀ ਤੋਂ ਘਰੋਂ ਨਾ ਨਿਕਲੋ। ਜੇ ਤੁਸੀਂ ਕੋਈ ਟੀਚਾ ਮਿੱਥਿਆ ਦਾ ਹੈ ਕਿੰਨੇ ਸਮੇਂ ਤੱਕ ਪਹੁੰਚਣਾ ਹੈ, ਤਾਂ ਜ਼ਰੂਰ ਉਸ ਸਮੇਂ ਤੋਂ ਪਹਿਲਾਂ ਆਪਣੇ ਘਰੋਂ ਬਾਹਰ ਨਿਕਲੋ, ਕਿਉਂਕਿ ਜਿਸ ਤਰੀਕੇ ਦੇ ਨਾਲ ਕੋਹਰਾ ਵਧਿਆ ਹੈ। ਤਸਵੀਰ ਹੈ ਬਟਾਲੇ ਸ਼ਹਿਰ ਦੀ, ਜਿੱਥੇ ਕਿ ਸ਼ਹਿਰ ਦੇ ਅੰਦਰੂਨ ਹੀ ਇੰਨਾ ਕੁ ਕੋਹਰਾ ਹੈ ਕਿ ਨਜ਼ਰ ਆਣਾ ਮੁਸ਼ਕਿਲ ਹੈ। ਜੇ ਚਾਰ ਪਹੀਆ ਵਾਹਨ ਦੀ ਗੱਲ ਕੀਤੀ ਜਾਵੇ ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਰ ਪਹੀਆ ਵਾਹਨ ਵੀ ਜਿਹੜੇ ਨੇ ਉਹ ਬਿਨਾਂ ਹੈਡਲਾਈਟਾਂ, ਬਿਨਾਂ ਚਾਰੋਂ ਇੰਡੀਕੇਟਰ ਜਗਾਏ ਨਹੀਂ ਨਿਕਲ ਰਹੇ ਔਰ ਦੋ ਪਹੀਆ ਵਾਹਨ ਜਿਹੜੇ ਨੇ ਉਹ ਚਲਾਉਣਾ ਤਾਂ ਬੇਹੱਦ ਰਿਸਕੀ ਹੈ, ਕਿਉਂਕਿ ਸਰਦੀ ਬਹੁਤ ਜ਼ਿਆਦੀ ਹੈ। ਦੋ ਪਹੀਆ ਵਾਹਨ ਦੀ ਗੱਲ ਕੀਤੀ ਜਾਵੇ ਤਾਂ ਦੋ ਪਹੀਆ ਵਾਹਨ ਦੇ ਕੋਲ ਇੰਨੀ ਲਾਈਟ ਨਹੀਂ ਹੁੰਦੀ ਕਿ ਉਹ ਧੁੰਦ ਨੂੰ ਚੀਰ ਸਕੇ। ਜ਼ਿਆਦਾਤਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਸਵੇਰੇ ਕੰਮ ਤੇ ਜਾਣਾ ਹੈ, ਕਈ ਲੋਕਾਂ ਨੇ ਨੌਕਰੀਆਂ ਤੇ ਜਾਣਾ ਹੈ, ਸੋ ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਿਨਾਂ ਅੱਗ ਤੋਂ ਵੀ ਇਸ ਵੇਲੇ ਜਿਹੜੇ ਲੋਕ ਨੇ ਉਹ ਨਹੀਂ ਰਹਿ ਰਹੇ, ਹੀਟਰ ਕਈਆਂ ਨੇ ਲਗਾਏ ਦੇ ਨੇ। ਸੋ ਇਹ ਤਸਵੀਰ ਜੋ ਸੀ ਇਹ ਬਟਾਲਾ ਦੇ ਮੇਨ ਚੌਂਕ ਦੀ ਹੈ, ਜਿੱਥੋਂ ਕਿ ਹਿਮਾਚਲ, ਜੰਮੂ ਕਸ਼ਮੀਰ ਅਤੇ ਚੰਡੀਗੜ੍ਹ ਨੂੰ ਰਸਤਾ ਜਾਂਦਾ ਹੈ। ਸਾਡੀ ਆਪਣੇ ਦਰਸ਼ਕਾਂ ਨੂੰ ਇਹੋ ਸਲਾਹ ਹੈ ਕਿ ਜੇ ਤੁਸੀਂ ਸਮੇਂ ਦੇ ਨਾਲ ਕਿਤੇ ਪਹੁੰਚਣਾ ਹੈ ਤਾਂ ਸਮੇਂ ਤੋਂ ਪਹਿਲਾਂ ਪਹੁੰਚੋ, ਉਸ ਗੈਪ ਨੂੰ ਲੈ ਕੇ ਚੱਲੋ ਕਿ ਤੁਸੀਂ ਕੋਹਰੇ ਨੂੰ ਚੀਰਦੇ ਹੋਏ ਆਪਣੇ ਸਥਾਨ ਤੇ ਪਹੁੰਚਣਾ ਹੈ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ। ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਉਸ ਸਥਾਨ ਤੇ ਜਿਹੜਾ ਕਿ ਅੰਮ੍ਰਿਤਸਰ, ਜੰਮੂ ਕਸ਼ਮੀਰ, ਹਿਮਾਚਲ ਅਤੇ ਚੰਡੀਗੜ੍ਹ ਨੂੰ ਜੋੜਨ ਵਾਲਾ ਰਸਤਾ ਹੈ। ਅੱਜ ਕੋਹਰਾ ਇੰਨਾ ਜ਼ਿਆਦਾ ਹੈ ਕਿ ਜ਼ੀਰੋ ਵਿਜ਼ੀਬਿਲਟੀ ਹੈ, ਸੀਤ ਲਹਿਰ ਵੱਧ ਗਈ ਹੈ। ਸੀਤ ਲਹਿਰ ਇੰਨੀ ਕੁ ਜ਼ਿਆਦਾ ਹੈ ਕਿ ਬਿਨਾਂ ਦਸਤਾਨਿਆਂ ਤੋਂ ਹੱਥ ਬਾਹਰ ਕੱਢਣਾ ਔਖਾ ਹੈ ਔਰ ਇਸ ਦੇ ਨਾਲ ਨਾਲ ਜਿਹੜੇ ਰਾਹਗੀਰ ਨੇ, ਜਿਨ੍ਹਾਂ ਨੇ ਵਾਹਨ ਚਲਾ ਕੇ ਇੱਕ ਸਥਾਨ ਤੋਂ ਦੂਸਰੇ ਸਥਾਨ ਤੇ ਜਾਣਾ ਹੈ, ਉਹਨਾਂ ਨੂੰ ਵੀ ਜੋ ਹੈ ਵਾਹਨ ਚਲਾਉਣ ਦੇ ਵਿੱਚ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਗਰ ਸਾਡੇ ਦਰਸ਼ਕਾਂ ਚੋਂ ਕਿਸੇ ਨੇ ਇੱਕ ਸਥਾਨ ਤੋਂ ਦੂਸਰੇ ਸਥਾਨ ਜਾਣਾ ਹੈ, ਯਾਨੀ ਕਿ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਣਾ ਹੈ, ਤਾਂ ਸਾਡੇ ਵੱਲੋਂ ਇਹ ਸਲਾਹ ਹੈ ਕਿ ਉਹਨਾਂ ਦੇ ਨਾਲ ਅਗਰ ਬਜ਼ੁਰਗ ਜਾਂ ਬੱਚੇ ਨੇ ਤਾਂ ਬਿਨਾਂ ਗਰਮ ਕੱਪੜੇ ਜਾਂ ਬਿਨਾਂ ਗਰਮ ਪਾਣੀ ਤੋਂ ਘਰੋਂ ਨਾ ਨਿਕਲੋ। ਜੇ ਤੁਸੀਂ ਕੋਈ ਟੀਚਾ ਮਿੱਥਿਆ ਦਾ ਹੈ ਕਿੰਨੇ ਸਮੇਂ ਤੱਕ ਪਹੁੰਚਣਾ ਹੈ, ਤਾਂ ਜ਼ਰੂਰ ਉਸ ਸਮੇਂ ਤੋਂ ਪਹਿਲਾਂ ਆਪਣੇ ਘਰੋਂ ਬਾਹਰ ਨਿਕਲੋ, ਕਿਉਂਕਿ ਜਿਸ ਤਰੀਕੇ ਦੇ ਨਾਲ ਕੋਹਰਾ ਵਧਿਆ ਹੈ। ਤਸਵੀਰ ਹੈ ਬਟਾਲੇ ਸ਼ਹਿਰ ਦੀ, ਜਿੱਥੇ ਕਿ ਸ਼ਹਿਰ ਦੇ ਅੰਦਰੂਨ ਹੀ ਇੰਨਾ ਕੁ ਕੋਹਰਾ ਹੈ ਕਿ ਨਜ਼ਰ ਆਣਾ ਮੁਸ਼ਕਿਲ ਹੈ। ਜੇ ਚਾਰ ਪਹੀਆ ਵਾਹਨ ਦੀ ਗੱਲ ਕੀਤੀ ਜਾਵੇ ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਰ ਪਹੀਆ ਵਾਹਨ ਵੀ ਜਿਹੜੇ ਨੇ ਉਹ ਬਿਨਾਂ ਹੈਡਲਾਈਟਾਂ, ਬਿਨਾਂ ਚਾਰੋਂ ਇੰਡੀਕੇਟਰ ਜਗਾਏ ਨਹੀਂ ਨਿਕਲ ਰਹੇ, ਔਰ ਦੋ ਪਹੀਆ ਵਾਹਨ ਜਿਹੜੇ ਨੇ ਉਹ ਚਲਾਉਣਾ ਤਾਂ ਬੇਹੱਦ ਰਿਸਕੀ ਹੈ, ਕਿਉਂਕਿ ਸਰਦੀ ਬਹੁਤ ਜ਼ਿਆਦੀ ਹੈ। ਦੋ ਪਹੀਆ ਵਾਹਨ ਦੀ ਗੱਲ ਕੀਤੀ ਜਾਵੇ ਤਾਂ ਦੋ ਪਹੀਆ ਵਾਹਨ ਦੇ ਕੋਲ ਇੰਨੀ ਲਾਈਟ ਨਹੀਂ ਹੁੰਦੀ ਕਿ ਉਹ ਧੁੰਦ ਨੂੰ ਚੀਰ ਸਕੇ। ਜ਼ਿਆਦਾਤਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਸਵੇਰੇ ਕੰਮ ਤੇ ਜਾਣਾ ਹੈ, ਕਈ ਲੋਕਾਂ ਨੇ ਨੌਕਰੀਆਂ ਤੇ ਜਾਣਾ ਹੈ, ਸੋ ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਿਨਾਂ ਅੱਗ ਤੋਂ ਵੀ ਇਸ ਵੇਲੇ ਜਿਹੜੇ ਲੋਕ ਨੇ ਉਹ ਨਹੀਂ ਰਹਿ ਰਹੇ, ਹੀਟਰ ਕਈਆਂ ਨੇ ਲਗਾਏ ਦੇ ਨੇ। ਸੋ ਇਹ ਤਸਵੀਰ ਜੋ ਸੀ ਇਹ ਬਟਾਲਾ ਦੇ ਮੇਨ ਚੌਂਕ ਦੀ ਹੈ, ਜਿੱਥੋਂ ਕਿ ਹਿਮਾਚਲ, ਜੰਮੂ ਕਸ਼ਮੀਰ ਅਤੇ ਚੰਡੀਗੜ੍ਹ ਨੂੰ ਰਸਤਾ ਜਾਂਦਾ ਹੈ। ਸਾਡੀ ਆਪਣੇ ਦਰਸ਼ਕਾਂ ਨੂੰ ਇਹੋ ਸਲਾਹ ਹੈ ਕਿ ਜੇ ਤੁਸੀਂ ਸਮੇਂ ਦੇ ਨਾਲ ਕਿਤੇ ਪਹੁੰਚਣਾ ਹੈ ਤਾਂ ਸਮੇਂ ਤੋਂ ਪਹਿਲਾਂ ਪਹੁੰਚੋ, ਉਸ ਗੈਪ ਨੂੰ ਲੈ ਕੇ ਚੱਲੋ ਕਿ ਤੁਸੀਂ ਕੋਹਰੇ ਨੂੰ ਚੀਰਦੇ ਹੋਏ ਆਪਣੇ ਸਥਾਨ ਤੇ ਪਹੁੰਚਣਾ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।